ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਪ੍ਰੇਮਿਓ, ਅੱਜ ਦੇ ਪ੍ਰਚਾਰ ਦਾ ਟੌਪਿਕ ਇਹ ਆ, ਦੁਸ਼ਟ ਆਤਮਾ ਨੂੰ ਪਰਖਣਾ। ਕੀ ਟੌਪਿਕ ਹੈ? ਕੀ ਟੌਪਿਕ ਹੈ ਜੀ? ਦੁਸ਼ਟ ਆਤਮਾਵਾਂ ਨੂੰ ਪਰਖਣਾ। ਕਿਉਂਕਿ ਤੁਸੀਂ ਵੇਖੋਗੇ ਲੋਕ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਉਹ ਚਮਤਕਾਰ ਹੀ ਵੇਖਣਾ ਚਾਹੁੰਦੇ ਨੇ, ਬਿਮਾਰੀ ਤੋਂ ਹੀ ਚੰਗਾ ਹੋਣਾ ਚਾਹੁੰਦੇ ਨੇ, ਔਰ ਅੱਗੇ ਪਿੱਛੇ ਦੀ ਗੱਲ ਉਹਨਾਂ ਨੂੰ ਸਮਝ ਨਹੀਂ ਆਉਂਦੀ। ਪਰਮੇਸ਼ਵਰ ਦੇ ਵਿੱਚ ਉਹ ਬੰਦਾ ਕਾਮਯਾਬ ਏ ਜਿਹੜਾ ਚਾਰੇ ਗੁੱਠਾਂ ਨੂੰ ਜਾਣਦਾ ਹੈ, ਕਲਾਮ ਨੂੰ ਜਾਣਦਾ ਹੈ, ਦੁਸ਼ਟ ਆਤਮਾ ਨੂੰ ਜਾਣਦਾ ਹੈ, ਪਰਮੇਸ਼ਵਰ ਨੂੰ ਜਾਣਦਾ ਹੈ ਤੇ ਚਮਤਕਾਰ ਨੂੰ ਜਾਣਦਾ ਹੈ। ਅਗਰ ਤੁਸੀਂ ਇੱਕ ਹੀ ਚੀਜ਼ ਤੇ ਟਿਕ ਟਿਕੀ ਲਾਉਂਦੇ ਹੋ ਤੇ ਖੁਦਾ ਦੇ ਲੋਕੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਧੋਖਾ ਖਾਣ ਵਾਲੇ ਹੋ। ਜਿਹੜੇ ਲੋਕ ਕਲਾਮ ਤੇ ਪ੍ਰਚਾਰ ਤੇ ਚੱਲਦੇ ਨੇ, ਪਰਮੇਸ਼ਵਰ ਦੀ ਕਿਰਪਾ ਉਹਨਾਂ ਤੇ ਦਿਨ ਪ੍ਰਤੀ ਦਿਨ ਹੁੰਦੀ ਰਹਿੰਦੀ ਏ। ਦਿਨ ਪ੍ਰਤੀ ਦਿਨ ਪਰਮੇਸ਼ਰ ਉਹਨਾਂ ਤੇ ਖੁਸ਼ ਹੁੰਦਾ ਰਹਿੰਦਾ। ਕਲਾਮ ਤੇ ਆਪਣੇ ਕੰਨਾਂ ਨੂੰ ਜ਼ਰੂਰ ਲਾਓ, ਕਲਾਮ ਤੇ ਆਪਣੀਆਂ ਅੱਖਾਂ ਨੂੰ ਜ਼ਰੂਰ ਲਾਓ। ਜਦ ਤੱਕ ਪੂਰੀ ਤਰ੍ਹਾਂ ਕਲਾਮ ਤੁਹਾਨੂੰ ਸਮਝ ਨਹੀਂ ਆਉਂਦਾ, ਉਪਦੇਸ਼ ਤੁਹਾਨੂੰ ਸਮਝ ਨਹੀਂ ਆਉਂਦਾ, ਤੁਸੀਂ ਇੱਥੋਂ ਉੱਠਣ ਲੱਗੇ ਪੁੱਛੋ, ਜਾਣ ਲੱਗਿਆਂ ਕੋਈ ਸਵਾਲ ਹੈ ਕਰੋ, ਉਪਦੇਸ਼ ਪੂਰੀ ਤਰ੍ਹਾਂ ਸਮਝ ਆਉਣਾ ਚਾਹੀਦਾ ਤੁਹਾਨੂੰ। ਜਦੋਂ ਉਪਦੇਸ਼ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਗਿਆ ਤੇ ਸਮਝ ਲਓ ਸ਼ੈਤਾਨ ਦੀਆਂ ਸਾਰੀਆਂ ਚਲਾਕੀਆਂ ਤੁਹਾਨੂੰ ਸਮਝ ਆ ਗਈਆਂ ਤੇ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਫੇਲ ਨਹੀਂ ਕਰ ਸਕਦੀ।
ਆਮੇਨ।
ਤੇ ਤੁਹਾਨੂੰ ਇਹ ਰਾਹ ਸਿਖਾਣਾ ਕਿੰਨੇ? ਪ੍ਰਚਾਰ, ਕਲਾਮ ਨੇ। ਬਾਈਬਲ ਦੇ ਨਾਲ ਜੁੜੋ, ਉਪਦੇਸ਼ ਦੇ ਨਾਲ ਜੁੜੋ। ਬੰਦਗੀ ਤੋਂ ਬਾਅਦ ਵੀ ਕਲਾਮ ਨੂੰ ਸੁਣਨ ਦੀ ਤਾਕਤ ਰੱਖੋ। ਰਾਤ ਨੂੰ ਸੌਣ ਲੱਗੇ ਸੁਣੋ, ਗੱਲ ਕਰੋ ਆਪਣੇ ਪ੍ਰੀਸਟ ਦੇ ਨਾਲ, ਆਪਣੇ ਵਿਸ਼ਵਾਸੀਆਂ ਦੇ ਨਾਲ। ਪਿਆਰ ਹੋਣਾ ਚਾਹੀਦਾ ਚਰਚ ਦੇ ਵਿੱਚ ਇੱਕ ਵਿਸ਼ਵਾਸੀ ਦਾ ਦੂਜੇ ਵਿਸ਼ਵਾਸੀ ਦੇ ਨਾਲ, ਕਿ ਉਹ ਆਇਆ ਨਹੀਂ ਤੇ ਉਹਨੂੰ ਪੁੱਛੇ ਕਿ ਭਾਈ ਕੀ ਪ੍ਰੋਬਲਮ ਹੈ। ਰਾਤ ਨੂੰ ਦੁਆ ਤੇ ਬਹਿਣ ਲੱਗੇ ਉਹ ਇੱਕ ਦੂਜੇ ਦੇ ਲਈ ਦੁਆ ਕਰੇ। ਤੁਸੀਂ ਵੇਖੋਗੇ ਤਮਾਮ ਮੰਡਲੀਆਂ ਦੇ ਵਿੱਚ ਜਦੋਂ ਮੀਟਿੰਗ ਸਮਾਪਤ ਹੁੰਦੀ ਏ, ਆਮੀਨ ਹੁੰਦਾ ਹੈ। ਤੇ ਬਾਈਬਲ ਦੇ ਵਿੱਚ ਜਦੋਂ ਇਬਾਦਤ ਖਤਮ ਹੁੰਦੀ ਹੈ, ਆਖਰੀ ਕਲਮਾ ਪੜਿਆ ਜਾਂਦਾ ਹੈ ਤੇ ਭੈਣ ਭੈਣ ਨੂੰ ਮਿਲੇ, ਭਾਈ ਭਾਈ ਨੂੰ ਮਿਲੇ, ਵਧਾਈ ਦੇਵੇ ਉਹਨਾਂ ਨੂੰ ਕਿ ਤੁਸੀਂ ਅੱਜ ਕਲਾਮ ਸੁਣਿਆ। ਚੁੱਪ ਕਰਕੇ ਆਏ ਤੇ ਚੁੱਪ ਕਰਕੇ ਗਏ ਚਲੇ, ਇਹਦਾ ਮਤਲਬ ਤੁਸੀਂ ਕਲਾਮ ਦਾ ਨਿਰਾਦਰ ਕਰ ਰਹੇ ਹੋ। ਚਿੰਤਾ ਰੱਖੋ, ਇੱਥੇ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਲੋਕਾਂ ਨੇ ਆਪਣਾ ਘਰ ਬਾਰ ਨੇ ਜਿਹੜਾ ਵੇਚ ਕੇ ਬਾਈਬਲਾਂ ਵੰਡੀਆਂ ਨੇ, ਪ੍ਰਾਪਰਟੀਆਂ ਵੇਚ ਦਿੱਤੀਆਂ ਆਪਣੀਆਂ ਕਿ ਖੁਦਾ ਦਾ ਕਲਾਮ ਘਰ ਘਰ ਤੱਕ ਪਹੁੰਚਾਉਣਾ ਹੈ। ਇਸ ਲਈ ਕਲਾਮ ਦੇ ਨਾਲ ਜੁੜਨਾ ਹੈ, ਕਲਾਮ ਦੇ ਨਾਲ ਜੁੜਨਾ। ਹਾਲੇਲੂਇਆ। ਤੇ ਅੱਜ ਦੇ ਕਲਾਮ ਦਾ ਟੌਪਿਕ ਇਹ ਆ ਕਿ ਦੁਸ਼ਟ ਆਤਮਾ ਨੂੰ ਪਰਖਣਾ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ, ਰਸੂਲਾਂ ਦੇ ਕਰਤਾਵ ਉਹਦਾ ਸੋਲਾਂ ਅਧਿਆਏ ਉਹਦੀ ਸੋਲਾਂ ਆਇਤ ਤੋਂ।
ਇਉਂ ਹੋਇਆ ਕਿ ਜਦ ਅਸੀਂ ਬੰਦਗੀ ਕਰਨ ਦੇ ਸਥਾਨ ਤੇ ਨੂੰ ਜਾਂਦੇ ਸਾਂ ਤਾਂ ਇੱਕ ਗੋਲੀ ਸਾਨੂੰ ਮਿਲੀ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਪਰਮੇਸ਼ਰ ਦੇ ਭਗਤ ਨੇ ਅਤੇ ਉਹ ਬੰਦਗੀ ਦੇ ਸਥਾਨ ਨੂੰ ਜਾਂਦੇ ਪਏ ਨੇ। ਕਿੱਥੇ?
ਬੰਦਗੀ ਕਰਨ ਦੇ ਸਥਾਨ ਤੇ।
ਬੰਦਗੀ ਦੇ ਸਥਾਨ ਨੂੰ ਜਾਂਦੇ ਪਏ ਨੇ। ਤੇ ਜਿਹੜਾ ਵੇਖੋ ਖੁਦਾ ਦੇ ਲੋਕੋ, ਪਰਮੇਸ਼ਰ ਦੇ ਬੰਦੇ ਨੇ ਤੇ ਖੁਦਾ ਦੇ ਲੋਕੋ ਵੇਖੋ ਕਿ ਇਹਨਾਂ ਨੂੰ ਲੋੜ ਕਿਹਦੀ ਏ? ਬੰਦਗੀ ਦੀ। ਕਿਸ ਚੀਜ਼ ਦੀ ਲੋੜ ਏ?
ਬੰਦਗੀ ਦੀ।
ਬੰਦਗੀ ਦੀ। ਬੰਦਾ ਕਿਸ ਲਈ ਬਣਿਆ ਏ? ਬੰਦਗੀ ਕਰਨ ਦੇ ਲਈ।
ਬੰਦਗੀ ਦੇ ਲਈ।
ਤੁਹਾਨੂੰ ਪਤਾ ਹੈ, ਗੂਗਲ ਤੇ ਸਰਚ ਕਰਕੇ ਵੇਖੋ ਤੇ ਬੰਦੇ ਦੇ ਕਈ ਨਾਂ ਰੱਖੇ ਗਏ ਨੇ, ਪਰ ਇੱਕ ਨਾਂ ਇਹ ਵੀ ਰੱਖਿਆ ਗਿਆ ਹੈ ਬੰਦਾ। ਤੇ ਬੰਦੇ ਦਾ ਨਾਂ ਸ਼ੁਰੂ ਪਤਾ ਕਿੱਥੋਂ ਹੁੰਦਾ? ਬੰਦਗੀ ਤੋਂ। ਕਿੱਥੋਂ ਸ਼ੁਰੂ ਹੁੰਦਾ ਜੀ?
ਬੰਦਗੀ ਤੋਂ।
ਬੰਦਗੀ ਤੋਂ। ਅੱਜ ਤੁਸੀਂ ਵੇਖੋ, ਕਿਸੇ ਬੰਦੇ ਨੂੰ ਤੁਸੀਂ ਕਹਿ ਦੋ ਬੰਦਗੀ ਕਰੋ ਤੇ ਉਹਦਾ ਜਵਾਬ ਪਤਾ ਕੀ ਹੋਏਗਾ? ਉਹ ਕਹੇਗਾ, ਪਾਸਟਰ ਜੀ ਤੁਹਾਨੂੰ ਪਤਾ ਏ ਕਿ ਤੁਹਾਨੂੰ ਪੈਸੇ ਮਿਲਦੇ ਨੇ, ਤੁਸੀਂ ਬੰਦਗੀ ਕਰਨੀ ਏ, ਤੁਹਾਨੂੰ ਚੰਦਾ ਦੇ ਗਏ, ਤੁਹਾਡਾ ਰੋਟੀ ਪਾਣੀ ਇੱਥੋਂ ਚੱਲਦਾ ਏ, ਤੁਸੀਂ ਸਾਰਾ ਕੁਝ ਜਿਹੜਾ ਆਪਣੀਆਂ ਜ਼ਰੂਰਤਾਂ ਇੱਥੋਂ ਪੂਰੀਆਂ ਕਰਨੀਆਂ ਨੇ, ਤੇ ਤੁਹਾਨੂੰ ਇੱਕ ਹੀ ਕੰਮ ਏ, ਸੁਬਾਹ ਉੱਠੋ, ਸ਼ਾਮ ਨੂੰ ਉੱਠੋ ਤੇ ਬੰਦਗੀ ਕੀਤੀ ਜਾਓ, ਜਦੋਂ ਮਰਜ਼ੀ ਉੱਠੋ ਤੇ ਬੰਦਗੀ ਕੀਤੀ ਜਾਓ। ਪਰ ਤੁਹਾਨੂੰ ਨਹੀਂ ਪਤਾ ਅਸੀਂ ਕਿੰਨੇ ਕੰਮ ਕਰਦੇ ਹਾਂ। ਅਸੀਂ ਡਿਊਟੀ ਤੇ ਜਾਂਦੇ ਹਾਂ, ਅਸੀਂ ਘਰਾਂ ਦੇ ਕੰਮ ਕਰਦੇ ਹਾਂ, ਅਸੀਂ ਪਸ਼ੂ ਪਾਲਦੇ ਹਾਂ, ਅਸੀਂ ਆਪਦੇ ਪਰਿਵਾਰ ਨੂੰ ਪਾਲਦੇ ਹਾਂ। ਪਰ ਖੁਦਾ ਦੇ ਲੋਕੋ, ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਏ ਕਿ ਉਹ ਬੀਜੀ ਬੜੇ ਨੇ, ਤਾਂ ਮੈਨੂੰ ਇੱਕ ਬੰਦਾ ਇਹੋ ਜਿਹਾ ਦੱਸੇ ਜਿਹੜਾ ਚੌਵੀ ਘੰਟੇ ਬੀਜੀ ਹੈਗਾ। ਕੋਈ ਬੰਦਾ ਤੁਸੀਂ ਵੇਖਿਆ?
ਨਹੀਂ, ਨਹੀਂ।
ਹਾਂ, ਰੋਟੀ ਖਾਣ ਦੇ ਲਈ ਉਹ ਟਾਈਮ ਕੱਢ ਸਕਦਾ ਹੈ, ਉਹ ਵਿਆਹ ਦੇ ਲਈ ਟਾਈਮ ਕੱਢ ਸਕਦਾ ਹੈ, ਬਰਥਡੇ ਪਾਰਟੀ ਦੇ ਲਈ ਟਾਈਮ ਕੱਢ ਸਕਦਾ ਹੈ, ਫੇਸਬੁੱਕ ਚਲਾਉਣ ਦੇ ਲਈ ਟਾਈਮ ਕੱਢ ਸਕਦਾ ਹੈ, WhatsApp ਚਲਾਉਣ ਦੇ ਲਈ ਟਾਈਮ ਕੱਢ ਸਕਦਾ ਹੈ, ਉਹ ਜਿਮ ਜਾਣ ਦੇ ਲਈ ਟਾਈਮ ਕੱਢ ਸਕਦਾ ਹੈ, ਮਾਡਲਿੰਗ ਕਰਨ ਦੇ ਲਈ ਟਾਈਮ ਕੱਢ ਸਕਦਾ ਹੈ, ਗਾਣੇ ਸੁਣਨ ਦੇ ਲਈ ਟਾਈਮ ਕੱਢ ਸਕਦਾ ਹੈ, ਖਬਰਾਂ ਸੁਣਨ ਦੇ ਲਈ ਟਾਈਮ ਕੱਢ ਸਕਦਾ ਹੈ, ਫਿਲਮਾਂ ਵੇਖਣ ਦੇ ਲਈ ਟਾਈਮ ਕੱਢ ਸਕਦਾ ਹੈ। ਤੇ ਬੰਦਗੀ ਲਈ ਬੰਦਗੀ ਲਈ ਬਿਜੀ ਹੈ।
ਨਹੀਂ,
ਹਾਂ, ਬੰਦਗੀ ਲਈ ਕਹਿਣਗੇ ਟਾਈਮ ਨਹੀਂ ਹੈਗਾ, ਬਿਜੀ।
ਟਾਈਮ ਨਹੀਂ ਹੈਗਾ,
ਇੱਥੇ ਗੱਲ ਕਿਹਦੀ ਹੋ ਰਹੀ?
ਬੰਦਗੀ ਦੀ।
ਬੰਦਗੀ ਦੀ। ਜਿਹੜਾ ਬੰਦਾ ਬੰਦਗੀ ਨਹੀਂ ਕਰਦਾ ਉਹ ਬੰਦਾ ਹੈ ਹੀ ਨਹੀਂ। ਅਜੇ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਮੇਰੀ ਵੈਲਿਊ ਕੀ ਹੈ। ਬੰਦੇ ਦਾ ਸਭ ਤੋਂ ਪਹਿਲਾ ਕੰਮ ਕੀ ਹੈ?
ਬੰਦਗੀ।
ਬੰਦਗੀ ਕਰਨੀ। ਇੱਥੇ ਖੁਦਾ ਦੇ ਬੰਦੇ ਨੇ, ਇਹ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਹੇ ਨੇ, ਖੁਦਾ ਦੀਆਂ ਗੱਲਾਂ ਇਹਨਾਂ ਨੇ ਸੁਣੀਆਂ ਨੇ, ਖੁਦਾ ਦੀਆਂ ਗੱਲਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਇਹਨਾਂ ਦਾ ਮਿਸ਼ਨ ਹੈ। ਤੇ ਕਿੱਥੇ ਚੱਲੇ?
ਬੰਦਗੀ ਦੇ ਸਥਾਨ ਤੇ।
ਹਾਂਜੀ,
ਬੰਦਗੀ ਦੇ ਸਥਾਨ ਤੇ।
ਬੰਦਗੀ ਦੇ ਸਥਾਨ ਤੇ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਬੰਦਗੀ ਨਹੀਂ ਕਰਦੇ ਹੋ, ਤੁਸੀਂ ਬੰਦਗੀ ਦੇ ਸਥਾਨ ਤੇ ਨਹੀਂ ਜਾਂਦੇ ਹੋ, ਤੁਸੀਂ ਬੰਦਗੀ ਦੀ ਮਹੱਤਵ ਨਹੀਂ ਸਮਝਦੇ ਹੋ, ਤੁਹਾਡੇ ਤੁਹਾਡੇ ਪ੍ਰੋਗਰਾਮਾਂ 'ਚ ਬੰਦਗੀ ਨਹੀਂ ਹੁੰਦੀ। ਮੈਂ ਕਈ ਲੋਕ ਵੇਖੇ ਨੇ, ਉਹਨਾਂ ਨੂੰ ਇਹ ਚੇਤਾ ਰਹਿੰਦਾ ਹੈ ਅਸੀਂ ਪੈਲਸ ਬੁੱਕ ਕਰਨਾ ਹੈ, ਉਹਨਾਂ ਨੂੰ ਇਹ ਚੇਤਾ ਰਹਿੰਦਾ ਹੈ ਵਿਆਹ ਦੇ ਕਾਰਡ ਮਹਿੰਗੇ ਛਪਵਾਉਣੇ ਨੇ, ਉਹਨਾਂ ਨੂੰ ਇਹ ਚੇਤਾ ਰਹਿੰਦਾ ਮੁੰਡੇ ਨੂੰ ਘੋੜੀ ਵਧੀਆ ਤੇ ਬਹਾਣਾ ਹੈ, ਉਹਨਾਂ ਨੂੰ ਇਹ ਚੇਤਾ ਰਹਿੰਦਾ ਟੈਂਟ ਦਾ ਡਿਜ਼ਾਈਨ ਕਿਹੋ ਜਿਹਾ ਹੋਵੇ, ਉਹਨਾਂ ਨੂੰ ਇਹ ਚੇਤਾ ਰਹਿੰਦਾ ਹੈ ਕਿ ਮਠਿਆਈ ਕਿਹੋ ਜਿਹੀ ਹੋਵੇ, ਪਰ ਬੰਦਗੀ ਦਾ ਚੇਤਾ
ਨਹੀਂ ਰਹਿੰਦਾ।
ਜਦੋਂ ਘਰ ਦੇ ਵਿੱਚ ਕੋਈ ਉਲਝਣ ਪੈਂਦੀ ਤਾਂ ਉਦੋਂ ਚੇਤਾ ਕਿਹਦਾ ਆਉਂਦਾ?
ਬੰਦਗੀ ਦਾ।
ਉਦੋਂ ਚੇਤਾ ਆਉਣਾ ਬੰਦਗੀ ਦਾ। ਖੁਦਾ ਦੇ ਲੋਕੋ, ਬੰਦਗੀ ਪਹਿਲਾਂ ਹੈ। ਕੋਈ ਵੀ ਕੰਮ ਕਰਨਾ ਹੈ ਤੇ ਕੀ ਕਰੋ?
ਬੰਦਗੀ ਕਰੋ।
ਜੇ ਖੁਸ਼ ਜੇ ਤੁਹਾਡੇ ਘਰ ਦੇ ਵਿੱਚ ਬਹੁਤੀ ਖੁਸ਼ੀ ਤੇ ਕੀ ਕਰੋ?
ਬੰਦਗੀ ਕਰੋ।
ਜੇ ਤੁਹਾਡੇ ਘਰ 'ਚ ਬਹੁਤਾ ਦੁੱਖ ਹੈ ਤੇ ਕੀ ਕਰੋ?
ਬੰਦਗੀ ਕਰੋ।
ਬੰਦਗੀ ਕਰੋ। ਜੇ ਤੁਹਾਡੀ ਜੇਬ ਭਰੀ ਹੈ, ਬੰਦਗੀ ਕਰੋ। ਜੇਬ ਖਾਲੀ ਹੈ, ਬੰਦਗੀ ਕਰੋ। ਤੁਹਾਡੇ ਚਿਹਰੇ ਤੇ ਰੌਣਕ ਹੈ, ਬੰਦਗੀ ਕਰੋ। ਜੇ ਚਿਹਰਾ ਉਦਾਸ ਹੈ ਤੇ ਬੰਦਗੀ ਕਰੋ, ਕਿਉਂਕਿ ਬੰਦਗੀ 'ਚ ਤੁਸੀਂ ਉਹ ਹਾਸਲ ਕਰ ਲੈਣਾ ਹੈ ਜਿਹੜਾ ਮਿਹਨਤ ਨਾਲ ਕਦੀ ਹਾਸਲ ਨਹੀਂ ਕਰ ਸਕਦੇ।
ਆਮੇਨ।
ਤੇ ਕਹਾਣੀ ਕਿੱਥੋਂ ਸ਼ੁਰੂ ਹੋਣੀ?
ਬੰਦਗੀ ਤੋਂ।
ਬੰਦਗੀ ਤੋਂ। ਕਈ ਘਰ ਇਹੋ ਜਿਹੇ ਨੇ, ਉਹਨਾਂ ਦੇ ਦੋ ਦੋ ਚਾਰ ਚਾਰ ਸਾਲ ਹੋ ਗਏ ਨੇ, ਪੰਜ ਪੰਜ ਸਾਲ ਹੋ ਗਏ ਨੇ, ਸਰਕਾਰਾਂ ਬਦਲ ਗਈਆਂ ਨੇ। ਪਹਿਲਾਂ ਸਰਕਾਰ ਹੋਰ ਸੀ, ਹੁਣ ਬਦਲ ਗਈ। ਸਰਕਾਰ ਬਦਲ ਗਈ, ਉਹਨਾਂ ਰੀਤ ਨਹੀਂ ਬਦਲੀ, ਘਰੇ ਬੰਦਗੀ ਨਹੀਂ ਕਰਵਾਈ। ਆਏ ਦਿਨ ਉਹ ਕਿਤੇ ਉਲਝੇ ਰਹਿਣਗੇ, ਪੈਸਾ ਕਿਤੇ ਨਾ ਕਿਤੇ ਹੋਰ ਲਾਉਂਦੇ ਰਹਿਣਗੇ, ਤੇ ਬੰਦਗੀ ਵਾਰੀ ਉਹਨਾਂ ਦੇ ਕੋਲ
ਕੁਝ
ਟਾਈਮ ਹੀ ਨਹੀਂ ਹੈਗਾ, ਪੈਸਾ ਹੀ ਨਹੀਂ ਹੈਗਾ। ਕੋਈ ਵੀ ਇਹੋ ਜਿਹਾ ਪਾਦਰੀ ਹੈਗਾ ਪੰਜਾਬ ਦੇ ਵਿੱਚ ਜਿਹੜਾ ਕਵੇ ਮੈਂ ਬੰਦਗੀ ਤਾਂ ਕਰਨੀ, ਪਹਿਲਾਂ ਮੈਨੂੰ ਇੰਨੇ ਪੈਸੇ ਦੇ?
ਨਹੀਂ।
ਉਹ ਖੁਦਾ ਦੇ ਲੋਕੋ, ਰੱਬ ਦੇ ਬੰਦਿਆਂ ਨੂੰ ਘਰੇ ਬੁਲਾਓ। ਰੱਬ ਦੇ ਬੰਦਿਆਂ ਨੂੰ ਜਦੋਂ ਤੁਸੀਂ ਘਰੇ ਬੁਲਾਓਗੇ ਤੇ ਤੁਹਾਡੀਆਂ ਉਹ ਘਾਟਾਂ ਪੂਰੀਆਂ ਹੋ ਜਾਣਗੀਆਂ ਜਿਹੜੀਆਂ ਦੁਨੀਆ ਦੀ ਕੋਈ ਤਾਕਤ ਕਰ ਨਹੀਂ ਸਕਦੀ ਹੈਗੀ।
ਆਮੇਨ।
ਬੰਦਗੀ ਕਰਨੀ, ਕੀ ਕਰਨਾ ਜੀ?
ਬੰਦਗੀ ਕਰਨੀ, ਬੰਦਗੀ ਕਰਨੀ।
ਹਾਂ, ਬੰਦਗੀ ਕਰਨੀ। ਉਹ ਪਰਮੇਸ਼ਰ ਦੇ ਲੋਕੋ, ਮੈਂ ਇਹ ਕਹਿਣਾ, ਆਪਣੇ ਜਿੰਨੇ ਵੀ ਬਲੀਵਰਸ ਜੇ ਤੁਸੀਂ ਆਪਣੇ ਘਰ 'ਚ ਇੱਕ ਢੋਲਕ ਰੱਖੋ, ਇੱਕ ਚਿਮਟਾ ਰੱਖੋ, ਰਾਤ ਨੂੰ ਬੰਦਗੀ ਕਰਕੇ ਸੋਵੋ, ਤੜਕੇ ਬੰਦਗੀ ਕਰੋ, ਜਦੋਂ ਵਿਹਲੇ ਹੋ ਬੰਦਗੀ ਕਰੋ। ਫੇਰ ਲੋਕ ਤੁਹਾਨੂੰ ਕਹਿਣਗੇ ਇਹ ਇਹੋ ਜਿਹਾ ਕਿਹੜਾ ਕੰਮ ਕਰਦਾ ਪਿਆ, ਇਹ ਜਿੱਧਰ ਜਾਂਦਾ ਕੰਮ ਸਿੱਧਾ ਹੀ ਹੋਈ ਜਾਂਦਾ, ਕਿਉਂਕਿ ਬੰਦਗੀ ਕੰਮ ਸਿੱਧੇ ਕਰਨ ਦੇ ਲਈ ਏ।
ਆਮੇਨ।
ਹਾਂਜੀ, ਬੰਦਗੀ ਕਿਸ ਲਈ ਹੈ ਜੀ?
ਕੰਮ ਸਿੱਧੇ ਕਰਨ ਦੇ ਲਈ
ਕੰਮ ਸਿੱਧੇ ਕਰਨ ਦੇ ਲਈ। ਅਸੀਂ ਰਾਹ ਹੀ ਪੁੱਠਾ ਫੜ ਲੈਂਦੇ। ਬੰਦਗੀ ਪਹਿਲਾਂ ਹੋਣੀ ਚਾਹੀਦੀ ਏ ਤੇ ਚੇਤਾ ਕਦੋਂ ਆਉਂਦਾ?
ਲਾਸਟ ਦੇ ਵਿੱਚ
ਲਾਸਟ ਦੇ ਵਿੱਚ। ਬੰਦਗੀ ਕਰੋ। ਖੁਦਾ ਦੇ ਲੋਕੋ, ਇਹ ਬੰਦੇ ਕਿੱਥੇ ਚੱਲੇ?
ਬੰਦਗੀ ਕਰਨ ਦੇ ਸਥਾਨ ਤੇ।
ਬੰਦਗੀ ਕਰਨ ਦੇ ਲਈ। ਹਾਂਜੀ, ਅੱਗੇ ਪੜ੍ਹੀਏ।
ਤਾਂ ਇੱਕ ਗੋਲੀ ਸਾਨੂੰ ਮਿਲੀ ਜਿਸ ਦੇ ਵਿੱਚ ਭੇਤ ਬੁੱਝਣ ਦੀ ਰੂਹ ਸੀ।
ਆਮੀਨ। ਇਹਨਾਂ ਨੂੰ ਇੱਕ ਗੋਲੀ ਮਿਲੀ। ਗੋਲੀ ਦਾ ਮਤਲਬ ਇੱਕ ਗੁਲਾਮ ਔਰਤ ਮਿਲੀ। ਗੁਲਾਮੀ ਖੁਦਾ ਦੇ ਲੋਕੋ ਬੜੇ ਤਰ੍ਹਾਂ ਦੀ ਜੇ। ਕਿਸੇ ਦੇ ਉੱਤੇ ਕਰਜ਼ ਦੀ ਗੁਲਾਮੀ ਹੈ, ਕਿਸੇ ਦੇ ਉੱਤੇ ਬਿਮਾਰੀ ਦੀ ਗੁਲਾਮੀ ਹੈ, ਕਿਸੇ ਦੇ ਉੱਤੇ ਆ ਜਿਹੜੀ ਵਿਭਚਾਰ ਦੀ ਗੁਲਾਮੀ ਹੈ, ਕਿਸੇ ਦੇ ਉੱਤੇ ਚੋਰੀ ਦੀ ਗੁਲਾਮੀ ਹੈ, ਕਿਸੇ ਦੇ ਉੱਤੇ ਨਸ਼ੇ ਦੀ ਗੁਲਾਮੀ ਹੈ। ਬੜੇ ਤਰ੍ਹਾਂ ਤਰ੍ਹਾਂ ਦੇ ਨਾਲ ਲੋਕ ਗੁਲਾਮ ਹੋਏ ਪਏ ਨੇ। ਖੁਦਾ ਦੇ ਲੋਕੋ, ਮੈਂ ਇੱਕ ਬੰਦੇ ਨਾਲ ਪਰਸੋਂ ਗੱਲ ਕੀਤੀ, ਉਹ ਮੈਂ ਕਿਹਾ ਕਿੱਦਾਂ ਤੁਸੀਂ ਬੀਜੀ ਜੇ? ਉਹ ਕਹਿੰਦਾ ਮੇਰੀ ਸਾਲੀ ਦਾ ਪ੍ਰੋਗਰਾਮ ਸੀ ਤੇ ਮੈਂ ਤਾਂ ਗਿਆ। ਮੈਂ ਕਿਹਾ ਯਾਰ ਦਸ ਦਿਨ ਹੀ ਬੀਜੀ ਰਿਹਾ। ਕਹਿੰਦਾ ਫਿਰ ਤੈਨੂੰ ਪਤਾ ਹੈ ਸਾਲੀ ਅੱਧੇ ਘਰ ਵਾਲੀ। ਮੈਂ ਕਿਹਾ ਤੂੰ ਤੌਬਾ ਨਹੀਂ ਕੀਤੀ? ਕਹਿੰਦਾ ਕੀਤੀ। ਤੇ ਕਹਿੰਦਾ ਤੌਬਾ ਦਾ ਕੀ ਕਨੈਕਸ਼ਨ ਸਾਲੀ ਨਾਲ? ਉਹ ਖੁਦਾ ਦੇ ਲੋਕੋ, ਜਿਹੜੇ ਬੰਦੇ ਨੇ ਤੌਬਾ ਕੀਤੀ, ਬਪਤਿਸਮਾ ਲਿਆ, ਉਹ ਇਹ ਗੱਲ ਕਹਿ ਸਕਦਾ ਕਿ ਸਾਲੀ ਅੱਧੇ ਘਰ ਵਾਲੀ?
ਨਹੀਂ, ਨਹੀਂ,
ਹਾਂ, ਉਹ ਇਹ ਗੱਲ ਕਹਿ ਸਕਦਾ ਵੀ ਚਾਚੇ ਤਾਏ ਸ਼ਰੀਕ? ਉਹ ਇਹ ਗੱਲ ਕਹਿ ਸਕਦਾ ਕਿ ਮੈਂ ਵੈਰੀ ਦੀ ਹਿੱਕ ਤੇ ਦੀਵਾ ਬਾਲਣਾ? ਇਹ ਕਿਹੜੀ ਤੌਬਾ ਹੈ? ਚੰਗਾ ਭਲਾ ਬੰਦਾ ਇੰਨੀਆਂ ਆਇਤਾਂ ਜਾਣਦਾ ਤੇ ਕਹਿੰਦਾ ਸਾਲੀ ਅੱਧੇ ਘਰ ਵਾਲੀ। ਉਹ ਖੁਦਾ ਦੇ ਲੋਕੋ, ਬੰਦਗੀ ਰਾਹ ਸਿੱਧੇ ਕਰਨ ਦੇ ਲਈ। ਇਹ ਨਹੀਂ ਬੰਦਗੀ ਕਰਕੇ ਵੀ ਰਾਹ ਵਿੰਗੇ ਹੀ ਰਹਿਣ ਤੇ ਇਹਦਾ ਮਤਲਬ ਬੰਦਗੀ ਨਹੀਂ ਹੋ ਰਹੀ, ਇਬਾਦਤ ਨਹੀਂ ਹੋ ਰਹੀ, ਕੁਝ ਹੋਰ ਹੀ ਹੋ ਰਿਹਾ। ਗੁਲਾਮੀ ਕਈ ਤਰ੍ਹਾਂ ਦੀ ਏ। ਕਈ ਲੋਕ ਐਡੇ ਵਿਭਚਾਰ ਦੇ ਵਿੱਚ ਗੁਲਾਮ ਹੋਏ ਪਏ ਨੇ, ਉਹ ਰਿਸ਼ਤੇਦਾਰਾਂ ਦੇ ਵਿੱਚ ਹੀ ਸੈਟਿੰਗ ਕੀਤੀ ਬੈਠੇ ਨੇ। ਨਾ ਰਿਸ਼ਤੇਦਾਰ ਜਿਉਣ ਜੋਗਾ ਤੇ ਨਾ ਮਰਨ ਜੋਗਾ। ਉਹਨਾਂ ਦੀਆਂ ਕਹਾਣੀਆਂ ਹੀ ਪੁੱਠੀਆਂ ਪਈਆਂ ਪਈਆਂ ਨੇ।
ਕਈ ਬੰਦਿਆਂ ਨੂੰ ਚੰਗਾ ਭਲਾ ਉਹਨਾਂ ਦੇ ਕੋਲ ਪੈਸਾ, ਧਨ, ਦੌਲਤ ਏ, ਚੋਰੀ ਕਰਨ ਦੀ ਫੇਰ ਵੀ ਆਦਤ ਹੈ। ਕਿਸੇ ਦੇ ਘਰੇ ਜਾਣਾ ਤੇ ਸੁੱਖ ਸ਼ਾਂਤੀ ਨਹੀਂ, ਉਹਨਾਂ ਦੀ ਘਰ ਤੇ ਕਿਸੇ ਨਾ ਕਿਸੇ ਚੀਜ਼ ਤੇ ਅੱਖ ਰੱਖ ਲੈਣੀ। ਇਹੋ ਜਿਹੇ ਬੰਦੇ ਨੇ ਬੜੇ ਪਰਸਨੈਲਿਟਡ, ਜਦੋਂ ਘਰੇ ਆਣਗੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਬੜੇ ਮਹਿੰਗੇ ਮਹਿੰਗੇ ਪੈਂਟ ਕੋਟ ਪਾਏ ਹੁੰਦੇ ਨੇ, ਬੜੇ ਜ਼ਬਰਦਸਤ ਗੱਡੀਆਂ ਹੁੰਦੀਆਂ ਨੇ, ਤੇ ਉਹ ਟੱਲੀ ਹੋ ਕੇ ਦਾਰੂ ਦੇ ਨਾਲ ਜੋ ਪ੍ਰੋਗਰਾਮ ਦੇ ਵਿੱਚ ਅਗਲੇ ਦੀ ਐਸੀ ਬਦਨਾਮੀ ਕਰਾ ਦਿੰਦੇ ਨੇ, ਡੰਗਰਾਂ ਵਾਂਗੂ ਲੱਦ ਕੇ ਉਹਨਾਂ ਨੂੰ ਗੱਡੀ 'ਚ ਸੁੱਟਣਾ ਪੈਂਦਾ। ਇਹ ਗੁਲਾਮੀ ਕਾਹਦੀ? ਨਸ਼ੇ ਦੀ ਗੁਲਾਮੀ। ਗੁਲਾਮੀ ਕੋਈ ਵੀ ਏ ਤੇ ਖੁਦਾ ਦੇ ਲੋਕੋ, ਪਰਮੇਸ਼ਰ ਨੇ ਗੁਲਾਮ ਕਰਨ ਦੇ ਲਈ ਨਹੀਂ, ਤੁਹਾਨੂੰ ਆਜ਼ਾਦ ਕਰਨ ਦੇ ਲਈ ਸੱਦ ਲਿਆ ਹੈ।
ਆਮੇਨ।
ਆਜ਼ਾਦ ਕੀਤੇ ਲੋਕ ਜੇ ਤੁਸੀਂ। ਇੱਥੇ ਇਹਨਾਂ ਨੂੰ ਗੁਲਾਮ ਔਰਤ ਮਿਲੀ। ਕਿਸੇ ਦੇ ਇਸ਼ਾਰੇ ਤੇ ਨੱਚਣ ਵਾਲੇ ਬੰਦੇ ਨੂੰ ਕੀ ਕਿਹਾ ਜਾਂਦਾ?
ਗੁਲਾਮ।
ਗੁਲਾਮ। ਰਿਮੋਟ ਕਿਸੇ ਦੇ ਹੱਥ ਦੇ ਵਿੱਚ, ਜੋ ਬੋਲੇਗਾ ਉਹ ਹੀ ਤੁਸੀਂ ਬੋਲਣਾ, ਜਿੱਧਰ ਉਹਨੇ ਇਸ਼ਾਰਾ ਕੀਤਾ ਤੁਸੀਂ ਉਧਰ ਹੀ ਚੱਲਣਾ। ਇਹਨੂੰ ਕਹਿੰਦੇ ਗੁਲਾਮ। ਇਹ ਗੁਲਾਮ ਤੀ ਵੀ ਉਹਨਾਂ ਨੂੰ ਮਿਲੀ। ਹਾਂਜੀ, ਅੱਗੇ ਪੜ੍ਹੀਏ।
ਅਤੇ ਟੇਵੇਂ ਲਾ ਕੇ ਉਹਨੇ ਆਪਣੇ ਮਾਲਕਾਂ ਲਈ ਬਹੁਤ ਕੁਝ ਕਮਾ ਲਿਆਂਦਾ ਲਿਆਂਦਾ ਸੀ। ਸੋ ਪੌਲਸ ਨੇ
ਆਮੀਨ। ਖੁਦਾ ਦੇ ਲੋਕੋ, ਕਲਾਮ ਦੇ ਵਿੱਚ ਲਿਖਿਆ ਇਹਨਾਂ ਨੂੰ ਗੁਲਾਮ ਔਰਤ ਮਿਲੀ ਅਤੇ ਟੇਵੇਂ ਲਾ ਕੇ, ਕੀ ਕਰਕੇ ਜੀ?
ਟੇਵੇਂ ਲਾ ਕੇ,
ਟੇਵੇਂ ਲਾ ਕੇ ਇਹਨੇ ਮਾਲਕਾਂ ਦੇ ਲਈ ਬਹੁਤ ਕੁਝ ਕਮਾ ਕੇ ਲਿਆਂਦਾ। ਇਹ ਵੇਖੋ, ਇਹਦੇ ਅੰਦਰ ਇੱਕ ਦੁਸ਼ਟ ਆਤਮਾ ਹੈ ਤੇ ਕੀ ਲਾਉਂਦੀ?
ਟੇਵੇਂ।
ਟੇਵੇਂ। ਭਵਿੱਖਬਾਣੀ ਕਰਨੀ ਕੋਈ ਵੱਡੀ ਗੱਲ ਨਹੀਂ ਹੈ। ਇੱਕ ਨਾਂ ਦੇ ਉੱਤੇ ਅੱਜ ਮੇਰੇ ਨਾਂ ਦੇ ਵੀ ਅੱਗੇ ਪ੍ਰੋਫਿਟ ਲੱਗਦਾ ਹੈ, ਬੜੇ ਸੇਵਕ ਨੇ ਜਿਨ੍ਹਾਂ ਦੇ ਨਾਂ ਦੇ ਪ੍ਰੋਫਿਟ ਲੱਗਦਾ ਹੈ। ਇਸੇ ਲਈ ਮੈਂ ਕਹਿੰਦਾ ਕਿ ਤੁਹਾਡੀ ਮਜ਼ਬੂਤੀ ਕਲਾਮ ਦੇ ਨਾਲ ਏ, ਤੁਹਾਡੀ ਮਜ਼ਬੂਤੀ ਉਪਦੇਸ਼ ਦੇ ਨਾਲ ਏ। ਅਗਰ ਉਪਦੇਸ਼ ਬੋਲਣਾ ਜਾਣਦੇ ਹੋ, ਸੁਣਨਾ ਜਾਣਦੇ ਹੋ, ਕਹਿਣਾ ਜਾਣਦੇ ਹੈਗੇ ਹੋ ਤੁਸੀਂ, ਤੇ ਫੇਰ ਇਹ ਮਸੀਹਤ ਤੁਹਾਡੇ ਲਈ ਰਾਹ ਏ। ਇਹ ਔਰਤ ਹੈ ਜਿਹੜੀ, ਇਹਦੇ ਅੰਦਰ ਇੱਕ ਬਾਵੀ ਆਤਮਾ ਹੈ। ਇਹ ਟੇਵੇਂ ਲਾ ਕੇ ਲੋਕਾਂ ਨੂੰ ਦੱਸ ਦਿੰਦੀ ਕਿ ਤੇਰੇ ਘਰ ਦੇ ਵਿੱਚ ਆਹ ਸਮਾਨ ਪਿਆ ਹੈ, ਤੇਰੇ ਨਾਲ ਆਹ ਕੁਝ ਹੋ ਰਿਹਾ ਹੈ, ਤੂੰ ਆਹ ਕਰਕੇ ਆਇਆ ਹੈ। ਅੱਜ ਬੜੇ ਲੋਕ ਨੇ, ਉਹ ਇੱਕ ਭਵਿੱਖਬਾਣੀ ਉਹਨਾਂ ਦੇ ਲਈ ਕਰੋ ਤੇ ਉਹ ਕਹਿ ਦਿੰਦੇ ਨੇ ਵੀ ਬਸ ਅਸੀਂ ਈਮਾਨ ਆਪਦਾ ਪ੍ਰਭੂ ਨੂੰ ਦੇ ਦਿੱਤਾ, ਤੇ ਅਗਲੇ ਮਹੀਨੇ ਉਹਨਾਂ ਤੇ ਬਿਪਤਾ ਆ ਜਾਏ ਤੇ ਫਿਰ ਉਹਨਾਂ ਦਾ ਈਮਾਨ ਕਿਤੇ ਹੋਰ ਪਾਸੇ ਚਲਾ ਜਾਂਦਾ। ਇਸੇ ਲਈ ਉਪਦੇਸ਼ ਦੇ ਵਿੱਚ ਵੜਨਾ। ਅੱਜ ਬੜੇ ਸੋਸ਼ਲ ਮੀਡੀਆ ਤੇ ਮੈਂ ਇੱਕ ਬੰਦੇ ਨੂੰ ਵੇਖਿਆ, ਉਹ ਉਹਨੇ ਬੜੀਆਂ ਭਵਿੱਖਬਾਣੀਆਂ ਕਰਤੀਆਂ ਨੇ, ਖੁਦਾ ਨੂੰ ਨਹੀਂ ਜਾਣਦਾ, ਉਹਦੀਆਂ ਬੜੀਆਂ ਭਵਿੱਖਬਾਣੀਆਂ ਪੂਰੀਆਂ ਵੀ ਹੋਈਆਂ ਨੇ, ਤੇ ਕੀ ਉਹ ਰੱਬ ਦੇ ਲਾਗੇ ਬੰਦਾ?
ਨਹੀਂ।
ਇਸੇ ਲਈ ਖੁਦਾ ਦੇ ਲੋਕੋ, ਇਹ ਵੀ ਭਵਿੱਖਬਾਣੀ ਕਰਦੀ ਏ, ਇਹ ਟੇਵੇਂ ਲਾ ਕੇ, ਆਈਡੀਏ ਲਾ ਕੇ ਦੱਸ ਦਿੰਦੀ। ਪਰ ਖੁਦਾ ਦੇ ਲੋਕੋ, ਇਸ ਔਰਤ ਦੇ ਪਿੱਛੇ ਹੱਥ ਏ, ਇਹ ਗੁਲਾਮ ਕੀਤੀ ਗਈ ਔਰਤ। ਤੇ ਖੁਦਾ ਦੇ ਲੋਕੋ, ਜਿਹੜੇ ਪਰਮੇਸ਼ਰ ਦੇ ਬੰਦੇ ਨੇ, ਉਹਨਾਂ ਦੇ ਪਿੱਛੇ ਕਿਸੇ ਦਾ ਹੱਥ ਨਹੀਂ, ਉਹ ਟੇਵੇਂ ਲਾ ਕੇ ਨਹੀਂ, ਰੱਬ ਨਾਲ ਸਿੱਧੀ ਗੱਲ ਕਰਕੇ ਤੇ ਤੁਹਾਨੂੰ ਦੱਸਦੇ ਨੇ ਕਿ ਪਰਮੇਸ਼ਰ ਤੇਰੀ ਜ਼ਿੰਦਗੀ 'ਚ ਆ ਕਰਨਾ ਚਾਹੁੰਦਾ।
ਆਮੇਨ।
ਇਹ ਟੇਵੇਂ ਲਾਉਂਦੀ, ਭੇਚਲਦੀ ਲੋਕਾਂ ਨੂੰ। ਸ਼ੈਤਾਨ ਦੇ ਬੜੇ ਰੰਗ ਜੇ। ਸ਼ੈਤਾਨ ਕਲਾਮ ਦੀ ਗੱਲ ਵੀ ਕਰੇਗਾ, ਸ਼ੈਤਾਨ ਦੁਆ ਵੀ ਕਰੇਗਾ, ਸ਼ੈਤਾਨ ਇਹ ਜਿਹੜਾ ਭਵਿੱਖਬਾਣੀ ਵੀ ਕਰੇਗਾ, ਸ਼ੈਤਾਨ ਇਹ ਜਿਹੜਾ ਉਹ ਚੰਗੇ ਚੰਗੇ ਖਿਆਲ ਵੀ ਰੱਖੇਗਾ। ਸ਼ੈਤਾਨ ਇੱਕ ਕੰਮ ਨਹੀਂ ਜੇ ਕਰ ਸਕਦਾ। ਉਹ ਉਸਤਤ ਇਹ ਗੱਲ ਨਹੀਂ ਕਹੇਗਾ, ਉਹ ਉਸਤਤ ਪ੍ਰਭੂ ਯਿਸੂ ਮਸੀਹ ਦੀ ਨਹੀਂ ਕਰੇਗਾ। ਉਹ ਇਹ ਨਹੀਂ ਕਹੇਗਾ ਕਿ ਕੇਵਲ ਤੇਰਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਹੋਵੇ। ਉਹ ਇਹ ਸ਼ਬਦ ਨਹੀਂ ਬੋਲੇਗਾ। ਅੱਜ ਕਿਸੇ ਨੂੰ ਮਾਈਕ ਦੇ ਦਵੋ, ਉਹ ਤਿੰਨ ਚਾਰ ਘੰਟੇ ਬੜੇ ਵਧੀਆ ਵਧੀਆ ਵਿਚਾਰ ਦੇ ਜਾਏਗਾ ਤੁਹਾਨੂੰ, ਤੁਸੀਂ ਹੈਰਾਨ ਹੋ ਜਾਓਗੇ ਉਹਦੇ ਵਿਚਾਰਾਂ ਤੋਂ। ਪਰ ਉਹ ਇਹ ਗੱਲ ਕਦੀ ਨਹੀਂ ਕਹੇਗਾ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ ਹੈ ਤੇ ਤੁਹਾਡਾ ਸਿਰ ਉਹਦੇ ਅੱਗੇ ਝੁਕਣਾ ਚਾਹੀਦਾ। ਇਹ ਔਰਤ ਨੇ ਬੜੇ ਟੇਵੇਂ ਲਾਏ ਨੇ, ਬੜੇ ਅੰਦਾਜ਼ੇ ਲਾਏ ਨੇ, ਬੜਾ ਕੁਝ ਕੀਤਾ, ਪਰ ਲੋਕਾਂ ਨੂੰ ਇੱਕ ਗੱਲ ਨਹੀਂ ਦੱਸੀ ਕਿ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ ਹੈ ਤੇ ਉਹਦੀ ਇਬਾਦਤ ਕਰੋ। ਅੰਦਾਜ਼ੇ ਲਾ ਕੇ ਬਸ ਚੱਲਦੀ ਰਹੀ। ਰੱਬ ਦੇ ਬੰਦੇ ਇਬਾਦਤ ਦੇ ਸਥਾਨ ਨੂੰ ਪਹੁੰਚੇ ਨੇ ਤੇ ਇਹ ਔਰਤ ਉਹਨਾਂ ਦੇ ਮਗਰ ਗਈ। ਹਾਂਜੀ, ਅੱਗੇ ਪੜ੍ਹੀਏ।
ਸੋ ਪੌਲਸ ਦੇ ਅਤੇ ਸਾਡੇ ਮਗਰ ਆਣ ਕੇ ਹਾਕਾਂ ਮਾਰਦੀ ਅਤੇ ਕਹਿੰਦੀ ਸੀ ਜੋ ਇਹ ਲੋਕ ਅਤਿ ਮਹਾਨ ਪਰਮੇਸ਼ਰ ਦੇ ਦਾਸ ਹਨ, ਜਿਹੜੇ ਤੁਹਾਨੂੰ ਮੁਕਤੀ ਦੇ ਰਾਹ ਦੱਸਦੇ ਹਨ।
ਆਮੀਨ। ਹਰ ਰੋਜ਼ ਹੀ ਇੱਕ ਹੀ ਗੱਲ ਪਿੱਛੇ ਰੌਲਾ ਪਾਉਂਦੀ ਆਉਂਦੀ ਸੀ, ਇਹ ਪਰਮੇਸ਼ਰ ਦੇ ਬੰਦੇ ਨੇ, ਇਹ ਪਰਮੇਸ਼ਰ ਦੇ ਬੰਦੇ ਨੇ, ਇਹਨਾਂ ਦੀ ਸੁਣੋ, ਇਹ ਪਰਮੇਸ਼ਰ ਦੇ ਬੰਦੇ ਨੇ। ਤੇ ਕਲਾਮ ਦੇ ਵਿੱਚ ਲਿਖਿਆ ਪੌਲਸ ਤੇ ਸਿਲਾਸ ਉਹਦੇ ਤੋਂ ਅੱਕ ਗਏ। ਕੀ ਕਰ ਗਏ?
ਅੱਕ ਗਏ।
ਅੱਕ ਗਏ। ਉਹ ਸਮਝ ਗਿਆ। ਜਦੋਂ ਉਹ ਅੱਕ ਗਏ ਉਹਨਾਂ ਤੋਂ, ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਪੜ੍ਹੀਏ ਅੱਗੇ।
ਉਹ ਬਹੁਤ ਦਿਨਾਂ ਤੀਕਰ ਇਹ ਕਰਦੀ ਰਹੀ, ਪਰ ਪੌਲਸ ਅੱਕ ਗਿਆ ਅਤੇ ਮੁੜ ਕੇ ਉਸ ਰੂਹ ਨੂੰ ਕਿਹਾ, ਮੈਂ ਤੈਨੂੰ ਯਿਸੂ ਮਸੀਹ ਦੇ ਨਾਮ ਨਾਲ ਹੁਕਮ ਕਰਦਾ ਹਾਂ ਜੋ ਇਹਦੇ ਵਿੱਚੋਂ ਨਿਕਲ ਜਾ।
ਆਮੀਨ। ਉਹ ਇੱਕ ਦਿਨ, ਦੋ ਦਿਨ ਲਗਾਤਾਰ ਉਹਨਾਂ ਦੇ ਪਿੱਛੇ ਜਾ ਕੇ ਰੌਲਾ ਪਾਉਂਦੀ ਰਹੀ, ਇਹ ਪਰਮੇਸ਼ਰ ਦੇ ਬੰਦੇ ਨੇ, ਇਹ ਖੁਦਾ ਦੀ ਇਬਾਦਤ ਕਰਨ ਆਏ ਨੇ, ਇਹਨਾਂ ਦੀ ਸੁਣੋ। ਉਹ ਹਰ ਰੋਜ਼ ਲੋੜ ਤੋਂ ਜ਼ਿਆਦਾ ਉਹਨਾਂ ਦੀ ਤਾਰੀਫ ਕਰਦੀ ਰਹੀ। ਅੱਜ ਵੀ ਕਈ ਲੋਕ ਲੋੜ ਤੋਂ ਜ਼ਿਆਦਾ ਤੁਹਾਡੀ ਤਾਰੀਫ ਕਰਦੇ ਨੇ, ਲੋੜ ਤੋਂ ਜ਼ਿਆਦਾ ਤੁਹਾਡਾ ਸਾਥ ਦਿੰਦੇ ਨੇ, ਲੋੜ ਤੋਂ ਜ਼ਿਆਦਾ ਤੁਹਾਡੇ ਘਰੇ ਆਉਂਦੇ ਨੇ, ਲੋੜ ਤੋਂ ਜ਼ਿਆਦਾ ਤੁਹਾਡੇ ਨਾਲ ਬਹਿਣਾ ਉੱਠਣਾ ਪਸੰਦ ਕਰਦੇ ਨੇ, ਲੋੜ ਤੋਂ ਜ਼ਿਆਦਾ ਤੁਹਾਡੇ ਨਾਲ ਇਹ ਜਿਹੜਾ ਉਹ ਰਹਿਣਾ ਪਸੰਦ ਕਰਦੇ ਨੇ। ਤੇ ਖੁਦਾ ਦੇ ਲੋਕੋ, ਕੋਈ ਗੜਬੜੀ ਜ਼ਰੂਰ ਹੈਗੀ ਜੀ।
ਇਹ ਆਪਣੇ ਰਾਹ ਨੂੰ ਚੈੱਕ ਕਰਿਆ ਜੇ, ਕੁਝ ਗੜਬੜੀ ਜ਼ਰੂਰ ਹੈਗੀ ਏ। ਤੇ ਜਦੋਂ ਇਹਨਾਂ ਨੇ ਲੋੜ ਤੋਂ ਜ਼ਿਆਦਾ ਇਹਦੀ ਤਾਰੀਫ ਕੀਤੀ ਤੇ ਪਰਮੇਸ਼ਰ ਦੇ ਬੰਦਿਆਂ ਨੇ ਕਿਹਾ, ਕਹਿੰਦੇ ਐ ਦੁਸ਼ਟ ਆਤਮਾ, ਤੈਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਹੁਕਮ ਕਰਦੇ ਹਾਂ, ਇਹਦੇ ਵਿੱਚੋਂ ਨਿਕਲ ਜਾ। ਤੇ ਖੁਦਾ ਦੇ ਲੋਕੋ, ਜਦੋਂ ਦੁਸ਼ਟ ਆਤਮਾ ਨੇ ਉਹ ਪਰਮੇਸ਼ਰ ਦੇ ਬੰਦਿਆਂ ਦੀ ਆਵਾਜ਼ ਸੁਣੀ, ਪ੍ਰਭੂ ਯੀਸ਼ੂ ਮਸੀਹ ਦਾ ਨਾਮ ਸੁਣਿਆ, ਤੇ ਉਹ ਗੰਦੀ ਦੁਸ਼ਟ ਆਤਮਾ ਉਹਦੇ ਵਿੱਚੋਂ ਨਿਕਲ ਕੇ ਬਾਹਰ ਚਲੀ ਗਈ।
ਆਮੇਨ।
ਇਹ ਦੁਸ਼ਟ ਆਤਮਾ, ਇਹ ਦੁਸ਼ਟ ਆਤਮਾ ਖੇਡੀ?
ਨਹੀਂ।
ਹਾਂ, ਖੇਡੀ ਦੁਸ਼ਟ ਆਤਮਾ?
ਨਹੀਂ। ਨਹੀਂ।
ਅੱਜ ਲੋਕ, ਬਹੁਤੇ ਲੋਕ ਇਹ ਸਮਝਦੇ ਜਿਹਦੇ ਜਿਹੜਾ ਬੰਦਾ ਖੇਡਦਾ ਹੋਵੇ ਤੇ ਦੁਸ਼ਟ ਆਤਮਾ ਉਹਦੇ 'ਚ ਹੀ ਹੈ। ਉਹ ਕਹਿੰਦੇ ਇਹਦੇ 'ਚ ਕੋਈ ਚੀਜ਼ ਬੋਲੇ ਤੇ ਦੁਸ਼ਟ ਆਤਮਾ ਇਹਦੇ 'ਚ ਐ। ਖੇਡੀ?
ਨਹੀਂ।
ਇਹਦੇ 'ਚ ਕੋਈ ਚੀਜ਼ ਬੋਲੀ?
ਨਹੀਂ।
ਵੇਖੋ ਕਿਵੇਂ ਦੇ ਦੁਸ਼ਟ ਆਤਮਾ ਹੈ। ਦੁਸ਼ਟ ਆਤਮਾ ਬੜੇ ਤਰ੍ਹਾਂ ਦਾ ਹੈ। ਇੱਕ ਦੁਸ਼ਟ ਆਤਮਾ ਤੁਹਾਨੂੰ ਪੁੱਠੇ ਰਾਹ ਲੈ ਜਾਏਗਾ। ਇੱਕ ਦੁਸ਼ਟ ਆਤਮਾ ਉਹ ਤੁਹਾਡੇ ਕੰਮਾਂ 'ਚ ਰੁਕਾਵਟ ਪਾ ਦੇਗਾ। ਇੱਕ ਦੁਸ਼ਟ ਆਤਮਾ ਤੁਹਾਡੇ ਘਰੇ ਬਿਮਾਰੀਆਂ ਹੀ ਲਿਆ ਦੇਗਾ। ਇੱਕ ਦੁਸ਼ਟ ਆਤਮਾ ਉਹਨੇ ਤੁਹਾਡਾ ਬੰਦਗੀ 'ਚ ਮਨ ਹੀ ਨਹੀਂ ਲੱਗਣ ਦੇਣਾ। ਇੱਕ ਦੁਸ਼ਟ ਆਤਮਾ ਉਹਨੇ ਤੁਹਾਡਾ ਚਰਚ ਵਾਲਾ ਨੂੰ ਜਿਹੜਾ ਮੂੰਹ ਨਹੀਂ ਕਰਨ ਦੇਣਾ। ਇੱਕ ਦੁਸ਼ਟ ਆਤਮਾ ਉਹਨੇ ਤੁਹਾਨੂੰ ਐਤਵਾਰ ਬੀਜੀ ਬੜੇ ਕਰ ਦੇਣਾ। ਕੁਝ ਕੁ ਦੁਸ਼ਟ ਆਤਮਾ ਹੁੰਦੀਆਂ। ਦੁਸ਼ਟ ਆਤਮਾਵਾਂ ਦੇ ਵੀ ਲੇਵਲ ਹੁੰਦੇ ਜੇ। ਜਿੱਦਾਂ ਇੱਕ ਵਿਸ਼ਵਾਸੀ ਦਾ ਲੇਵਲ ਹੈ ਨਾ, ਐਵੇਂ ਹੀ ਦੁਸ਼ਟ ਆਤਮਾ ਦੇ ਕੀ ਹੁੰਦੇ?
ਲੇਵਲ ਹੁੰਦੇ ਨੇ।
ਲੇਵਲ ਹੁੰਦੇ। ਇੱਕ ਦੁਸ਼ਟ ਆਤਮਾ, ਉਹਦੇ ਸਿਰ ਤੇ ਹੱਥ ਰੱਖੋ ਤੇ ਉਹਨੇ ਉਸੇ ਟਾਈਮ ਹੀ ਖੇਡਣ ਲੱਗ ਪੈਣਾ, ਉਸੇ ਟਾਈਮ ਹੀ ਉਹਨੇ ਦੱਸਣ ਲੱਗ ਪੈਣਾ, ਮੈਂ ਇੱਥੋਂ ਆਈ ਆ, ਮੈਂ ਆਹ ਕੀਤਾ, ਮੈਂ ਇੰਨੀ ਦੇਰ ਦਾ ਇਹਨੂੰ ਫੜਿਆ ਹੋਇਆ। ਕਈ ਦੁਸ਼ਟ ਆਤਮਾਵਾਂ ਬੜੇ ਗੁਪਤ ਤਰੀਕੇ ਦੀਆਂ ਹੁੰਦੀਆਂ ਨੇ। ਹੁਣ ਤੁਸੀਂ ਤੁਹਾਡੇ ਮਨ 'ਚ ਇੱਕ ਸਵਾਲ ਆਇਆ ਹੋਣਾ ਏ, ਜਾਂ ਜਿੰਨੇ ਲੋਕ ਇਹ ਕਲਾਮ ਨੂੰ ਸੁਣਨਗੇ ਤੇ ਉਹ ਕਹਿਣਗੇ ਕਿ ਇਹ ਪ੍ਰੋਫਿਟ ਨੇ ਇੱਕ ਗੱਲ ਗਲਤ ਬੋਲੀ ਕਿ ਦੁਸ਼ਟ ਆਤਮਾ ਕਲਾਮ ਵੀ ਪੜ੍ਹ ਲਏਗਾ, ਕਲਾਮ ਦੀ ਗੱਲ ਵੀ ਕਰ ਲਏਗਾ, ਸਾਨੂੰ ਪਤਾ ਕਿਵੇਂ ਲੱਗੇਗਾ? ਖੁਦਾ ਦੇ ਲੋਕੋ, ਜਦੋਂ ਪ੍ਰਭੂ ਯਿਸੂ ਮਸੀਹ ਨੇ ਚਾਲੀ ਰੋਜ਼ੇ ਰੱਖੇ ਸੀ ਤੇ ਸ਼ੈਤਾਨ ਨੇ ਕਲਾਮ ਚੋਂ ਹੀ ਗੱਲ ਕੀਤੀ ਸੀ, ਤੇ ਉਹ ਵਲਿਆ ਪਤਾ ਕਿੱਥੋਂ ਗਿਆ? ਕਿਉਂਕਿ ਅੱਗੋਂ ਜਿਹੜਾ ਕਲਾਮ ਆਉਂਦਾ ਸੀ ਤੇ ਕਲਾਮ ਚੋਂ ਹੀ ਗੱਲ ਹੁੰਦੀ ਸੀ। ਕਲਾਮ ਦੀ ਜਦੋਂ ਕਲਾਮ ਦੀ ਨੌਲੇਜ ਹੋਏਗੀ ਤੁਹਾਨੂੰ, ਉਪਦੇਸ਼ ਦੀ ਨੌਲੇਜ ਹੋਏਗੀ, ਉਦੋਂ ਦੁਸ਼ਟ ਆਤਮਾ ਨੂੰ ਝੱਟ 'ਚ ਪਰਖ ਲੋਗੇ ਤੁਸੀਂ। ਤੇ ਜੇਕਰ ਤੁਸੀਂ ਇੱਥੇ ਆ ਗਏ, ਗੀਤ ਭਜਨ ਗਾਏ ਨੇ, ਚੰਦਾ ਪਾਇਆ, ਲੰਗਰ ਖਾਧਾ, ਤੁਸੀਂ ਘਰੇ ਹੋ ਤੇ ਹਫ਼ਤੇ ਦੇ ਵਿੱਚ ਇੱਕ ਵਾਰੀ ਪ੍ਰਭੂ ਨੂੰ ਯਾਦ ਕੀਤਾ, ਤੇ ਫੇਰ ਇਹ ਸਮਝ ਆਉਣ ਵਾਲਾ ਰਾਹ ਨਹੀਂ ਹੈਗਾ। ਖੁਦਾ ਦੇ ਲੋਕੋ, ਜੇ ਉਪਦੇਸ਼ ਨੂੰ ਪਿਆਰ ਨਹੀਂ ਕਰਦੇ ਹੋ ਤੇ ਮਸੀਹਤ ਰਾਹ ਤੁਹਾਡੇ ਲਈ ਨਹੀਂ ਹੈ। ਜੇ ਕੁਰਬਾਨੀ ਦੇਣਾ ਨਹੀਂ ਜਾਣਦੇ ਹੋ ਤੇ ਮਸੀਹਤ ਰਾਹ ਤੁਹਾਡੇ ਲਈ ਨਹੀਂ ਹੈ। ਜੇ ਤੁਸੀਂ ਬੰਦਗੀ ਲਈ ਟਾਈਮ ਨਹੀਂ ਕੱਢ ਸਕਦੇ ਹੋ ਤੇ ਮਸੀਹਤ ਦਾ ਰਾਹ ਤੁਹਾਡੇ ਲਈ ਨਹੀਂ ਹੈ। ਜੇਕਰ ਤੁਸੀਂ ਆਪਣਾ ਮਨ ਇਬਾਦਤ ਤੇ ਨਹੀਂ ਲਾ ਸਕਦੇ ਹੋ ਤੇ ਮਸੀਹਤ ਦਾ ਰਾਹ ਤੁਹਾਡੇ ਲਈ ਨਹੀਂ ਹੈ।
ਨਹੀਂ ਹੈ।
ਸ਼ੈਤਾਨ ਨੂੰ ਵਲਣਾ ਸਿੱਖੋ।
ਇਹ ਰੱਬ ਦੇ ਬੰਦਿਆਂ ਨੇ ਇੱਕ ਹੀ ਆਵਾਜ਼ ਇਹਨਾਂ ਦੇ ਕੰਨਾਂ 'ਚ ਪਈ ਵੀ ਇਹ ਔਰਤ ਬਿਨ ਵਜ੍ਹਾ ਰੋਜ਼ ਲਾਲਾ ਲਾਲਾ ਕਰਦੀ ਰਹਿੰਦੀ ਹੈ ਸਾਡੇ ਕੋਲ ਆ ਕੇ, ਤੇ ਇਹਦਾ ਮਤਲਬ ਇਹ ਆਤਮਾ ਵੱਲੋਂ ਨਹੀਂ, ਆਤਮਾ ਨਾਲ ਜੁੜਨਾ। ਹੁਣ ਕਈ ਲੋਕ ਉਹਨਾਂ ਨੂੰ ਕਈ ਦੁਆ ਕਰੀ ਕਿ ਉਹਨਾਂ 'ਚ ਦੁਸ਼ਟ ਆਤਮਾ ਖੇਡਣ ਲੱਗ ਪੈਂਦੀ ਤੇ ਘਰ ਦੇ ਪਤਾ ਹੀ ਕੀ ਕਹਿੰਦੇ ਨੇ? ਕਹਿੰਦੇ ਜੀ ਇਹਨੇ ਤਾਂ ਰੋਜ਼ੇ ਵੀ ਰੱਖੇ ਸੀ, ਇਹ ਤੇ ਦੁਆ ਵੀ ਬੜੀ ਕਰਦੀ, ਇਹ ਤੇ ਗੈਰ ਭਾਸ਼ਾ ਵੀ ਬੋਲਦੇ, ਤੇ ਇਹ ਖੇਡ ਕਿਵੇਂ ਪਈ? ਉਹ ਖੁਦਾ ਦੇ ਲੋਕੋ, ਗੈਰ ਭਾਸ਼ਾ ਵਾਲੇ ਬੰਦੇ ਨਾ ਜਿਹੜੇ, ਹੋਰ ਤੁਸੀਂ ਵੇਖੋਗੇ ਕਈ ਲੋਕ ਇੱਕ ਦੂਜੇ ਨੂੰ ਵੇਖ ਕੇ ਗੈਰ ਭਾਸ਼ਾ ਬੋਲਣੀ ਸ਼ੁਰੂ ਕਰ ਦਿੰਦੇ ਨੇ। ਉਹ ਦੋ ਕੁ ਮਿੰਟ ਬੋਲਣਗੇ। ਉਹ ਪਵਿੱਤਰ ਆਤਮਾ ਤੇ ਦੁਸ਼ਟ ਆਤਮਾਵਾਂ ਦਾ ਜਿਹੜਾ ਜੱਜਮੈਂਟ ਹੋਣੀ ਬੰਦੇ ਨੂੰ ਬੜੀ ਜ਼ਰੂਰੀ ਏ। ਤੇ ਜੱਜਮੈਂਟ ਤੁਸੀਂ YouTube ਤੇ ਸੁਣ ਕੇ ਨਹੀਂ ਕਰ ਸਕਦੇ, Facebook ਤੇ ਸੁਣ ਕੇ ਨਹੀਂ ਕਰ ਸਕਦੇ। ਇਹਦੀ ਜੱਜਮੈਂਟ ਲੈਣ ਦੇ ਲਈ ਤੁਹਾਨੂੰ ਬੰਦਗੀ ਦੇ ਸਥਾਨ ਤੇ ਪਹੁੰਚਣਾ ਪੈਣਾ। ਜਿੱਥੇ ਬੰਦਗੀ ਹੁੰਦੀ ਉੱਥੇ ਤੁਹਾਨੂੰ ਲਗਾਤਾਰ ਬਹਿਣਾ ਪੈਣਾ। ਇਹ ਬੰਦਿਆਂ ਨੇ ਉਹਦੀ ਜੱਜਮੈਂਟ ਪਤਾ ਕਿਉਂ ਲਾਈ? ਇਹ ਬੰਦਗੀ ਦੇ ਸਥਾਨ ਨੂੰ ਗਏ। ਅੱਜ ਬੜੇ ਲੋਕ ਨੇ ਉਹ ਕਹਿੰਦੇ ਐਤਵਾਰ ਚਰਚ ਨਹੀਂ ਆ ਕੇ ਤੇ YouTube ਤੇ ਸੁਣ ਲਵੋ, Facebook ਤੇ ਸੁਣ ਲਵੋ, ਬਸ। ਆ ਬੜੇ ਬੰਦੇ ਨੇ ਉਹ ਬਾਈਬਲ ਕਹਿੰਦੇ, ਉਹਨਾਂ ਨੂੰ ਪੁੱਛਦਾ ਬਾਈਬਲ, ਕਹਿੰਦੇ ਨਹੀਂ ਆ ਫੋਨ 'ਚ ਡਾਊਨਲੋਡ ਕੀਤੀ। ਇੱਕ ਐ ਤੋਂ ਫੋਨ 'ਚ ਪੜਨਗੇ ਤੇ ਬਾਅਦ ਦੇ ਵਿੱਚ ਉਹੀ ਫੇਸਬੁੱਕ, WhatsApp, Instagram ਚੱਲੇਗਾ। ਤੇ ਜਦੋਂ ਬਾਈਬਲ ਹੱਥ 'ਚ ਹੋਏਗੀ ਨਾ ਤੇ ਕੇਵਲ ਕੇਵਲ ਬਾਈਬਲ ਤੇ ਅੱਖਾਂ ਹੋਣਗੀਆਂ ਤੁਹਾਡੀਆਂ, ਕਲਾਮ ਹੋਏਗਾ ਤੁਹਾਡੇ ਸਾਹਮਣੇ। ਕਲਾਮ ਦੇ ਵਿੱਚ ਤੁਸੀਂ ਖਰੇ ਹੋ, ਕਲਾਮ ਦੇ ਨਾਲ ਤੁਹਾਨੂੰ ਪਿਆਰ ਹੈ, ਤੇ ਦੁਸ਼ਟ ਆਤਮਾ ਦੀ ਐਸੀ ਦੀ ਤੈਸੀ, ਤੁਸੀਂ ਦੁਸ਼ਟ ਆਤਮਾਵਾਂ ਨੂੰ ਯਿਸੂ ਦੇ ਨਾਮ ਦੇ ਵਿੱਚ ਕੱਢਣ ਵਾਲੇ ਲੋਕ ਹੋ।
ਆਮੇਨ।
ਮੈਂ ਬੜੇ ਲੋਕਾਂ ਨੂੰ ਜਾਣਦਾ, ਦੁਸ਼ਟ ਆਤਮਾਵਾਂ, ਬੜੇ ਲੋਕ ਪਹਿਲਾਂ ਜਿਹੜੇ ਖੇਡਦੇ ਸੀ ਦੁਸ਼ਟ ਆਤਮਾਵਾਂ ਕੱਢੀਆਂ ਉਹਨਾਂ ਨੇ। ਅਸੀਂ ਖੁਦ ਦੁਸ਼ਟ ਆਤਮਾਵਾਂ ਦੇ ਗ੍ਰਸਤ ਲੋਕ ਸੀ ਤੇ ਪ੍ਰਭੂ ਦੀ ਕਿਰਪਾ ਦੇ ਨਾਲ ਦੁਸ਼ਟ ਆਤਮਾਵਾਂ ਦੀ ਬੈਂਡ ਵੱਜ ਜਾਂਦੀ।
ਆਮੇਨ।
ਉਹ ਹੈਰਾਨ ਹੋ ਜਾਂਦਾ ਸ਼ੈਤਾਨ ਵੀ ਕਿੱਥੇ ਅਸੀਂ ਪੰਗਾ ਲੈ ਲਿਆ। ਇਸੇ ਲਈ ਦੁਸ਼ਟ ਆਤਮਾ ਨੂੰ ਪੜ੍ਹਨਾ ਤੇ ਧਿਆਨ ਕਿੱਥੇ ਹੋਵੇ?
ਕਲਾਮ ਵੱਲ।
ਕਲਾਮ ਵੱਲ। ਦੁਸ਼ਟ ਆਤਮਾ ਦੀਆਂ ਚਾਲਾਂ ਸਮਝਣੀਆਂ ਤੇ ਧਿਆਨ ਕਿੱਥੇ ਹੋਵੇ?
ਕਲਾਮ ਵੱਲ।
ਕਲਾਮ ਵੱਲ। ਦੁਸ਼ਟ ਆਤਮਾ ਦੇ ਭੇਦ ਸਮਝਣੇ ਨੇ ਤੇ ਧਿਆਨ ਕਿੱਥੇ ਹੋਵੇ?
ਕਲਾਮ ਵੱਲ।
ਪਵਿੱਤਰ ਆਤਮਾ ਦੀ ਤਾਕਤ ਨੂੰ ਜਾਣਨਾ ਤੇ ਧਿਆਨ ਕਿੱਥੇ ਹੋਵੇ?
ਕਲਾਮ ਵੱਲ।
ਕਲਾਮ ਵੱਲ। ਇਸੇ ਲਈ ਖੁਦਾ ਦੇ ਲੋਕੋ, ਤੁਸੀਂ ਬੂਟ ਬੂਟ ਵੇਖੋ, ਪੰਜ ਪੰਜ ਹਜ਼ਾਰ ਦੇ ਬੂਟ ਲੈ ਸਕਦਾ ਬੰਦਾ, ਲੱਖ ਲੱਖ ਰੁਪਈਏ ਦਾ ਫੋਨ ਚੱਕੀ ਫਿਰਦਾ, ਦਸ ਦਸ ਲੱਖ ਦੀ ਗੱਡੀ ਉਹਦੇ ਕੋਲ ਆ ਤੇ ਦੋ ਸੌ ਚਾਰ ਸੌ ਦੀ ਬਾਈਬਲ ਉਹਦੇ ਕੋਲ ਆ। ਇਹ ਤਾਂ ਰੱਬ ਦਾ ਧੰਨਵਾਦ ਹੈ, ਪ੍ਰਭੂ ਨੇ ਸਾਨੂੰ ਜਿਗਰਾ ਦਿੱਤਾ ਹੈ। ਅਸੀਂ ਅੱਜ ਤੱਕ ਬਾਈਬਲ ਦਾ ਪੈਸਾ ਨਹੀਂ ਲਿਆ ਕਿਸੇ ਤੋਂ ਤੇ ਫ੍ਰੀ ਅਸੀਂ ਬਾਈਬਲਾਂ ਬੜੇ ਲੋਕਾਂ ਨੂੰ ਦਿੱਤੀਆਂ। ਅੱਜ ਵੀ ਅਸੀਂ ਕਹਿੰਦੇ ਹਾਂ ਜਿਹਨੂੰ ਬਾਈਬਲ ਦੀ ਲੋੜ ਹੈ, ਜਿਹਨੂੰ ਪੜ੍ਹਨ ਦਾ ਚਾਅ ਹੈ, ਅਸੀਂ ਉਹਨੂੰ ਫ੍ਰੀ ਚ ਬਾਈਬਲ ਦੇਵਾਂਗੇ। ਇਹ ਯਿਸੂ ਦੀ ਕਿਰਪਾ ਹੈਗੀ ਹੈ। ਬਾਈਬਲ ਨੂੰ ਪੜ੍ਹੋ। ਇਹ ਬੰਦੇ ਕਲਾਮ ਨੂੰ ਨਾ ਜਾਣਦੇ ਹੁੰਦੇ ਤੇ ਦੁਸ਼ਟ ਆਤਮਾ ਨੂੰ ਪਰਖ ਲੈਂਦੇ?
ਨਹੀਂ।
ਹਾਂ, ਦੁਸ਼ਟ ਆਤਮਾ ਨੇ ਇਹਨਾਂ ਨੂੰ ਕਹਿਣਾ ਸੀ ਵੀ ਇੱਧਰ ਚੱਲੋ, ਇੱਧਰ ਨਹੀਂ ਤੇ ਇੱਧਰ ਚੱਲੋ।
ਨਹੀਂ।
ਹੌਲੀ ਹੌਲੀ ਉਹਨੇ ਉਹਨੇ ਦੁਸ਼ਟ ਆਤਮਾ ਨੇ ਇਹਨਾਂ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਸੀ। ਪਰ ਇਹ ਕਿਸੇ ਦੀ ਸਮਝ ਚ ਆਏ ਬੰਦੇ?
ਨਹੀਂ।
ਕਿਉਂਕਿ ਕਲਾਮ ਨਾਲ ਜੁੜੇ ਲੋਕ ਨੇ। ਖੁਦਾ ਦੇ ਲੋਕੋ, ਜਿਹੜਾ ਬੰਦਾ ਕਲਾਮ ਨਾਲ ਜੁੜਿਆ, ਸ਼ੈਤਾਨ ਉਹਨੂੰ ਵੱਲ ਨਹੀਂ ਸਕਦਾ। ਜਿੰਨੇ ਮਰਜ਼ੀ ਉਹਦੇ ਤੇ ਦੁੱਖ, ਹਨੇਰੀਆਂ, ਮੁਸੀਬਤਾਂ, ਬਿਮਾਰੀਆਂ ਆ ਜਾਣ, ਉਹ ਜੇ ਉਹਦੀ ਕਲਾਮ 'ਚ ਨਜ਼ਰ ਹੈ ਤੇ ਇੱਕ ਦਿਨ ਉਹੀ ਬੰਦਾ ਜਿਹੜਾ ਦੁੱਖਾਂ 'ਚ, ਮੁਸੀਬਤਾਂ 'ਚ, ਬਿਮਾਰੀਆਂ ਦੇ ਵਿੱਚ ਘੁਲਦਾ ਪਿਆ, ਇੱਕ ਦਿਨ ਉਹੀ ਬੰਦਾ ਕੈਮਰੇ ਦੇ ਸਾਹਮਣੇ ਆਵੇਗਾ ਤੇ ਕਹੇਗਾ, ਭਾਈ ਯਿਸੂ ਹੈਗਾ ਜੇ, ਉਹਨੇ ਮੇਰੇ ਤੇ ਕਿਰਪਾ ਕਰ ਦਿੱਤੀ ਹੈ।
ਆਮੇਨ।
ਇਹ ਖੁਦਾ ਦਾ ਅਨੁਗ੍ਰਹਿ ਹੈ। ਇਸੇ ਲਈ ਦੁਸ਼ਟ ਆਤਮਾਵਾਂ ਨੂੰ ਪਰਖਣਾ, ਕਲਾਮ 'ਚ ਧਿਆਨ ਲਾਉਣਾ। ਬਥੇਰੇ ਲੋਕ ਬਸ YouTube ਤੋਂ ਸਿੱਖਿਆ ਹੈ, Facebook ਤੋਂ ਸਿੱਖਿਆ ਹੈ ਤੇ ਦੁਸ਼ਟ ਆਤਮਾ ਦੀ ਸਮਝ ਆ ਜਾਏਗੀ?
ਨਹੀਂ।
ਮੈਂ ਬੜੇ ਲੋਕਾਂ ਨੂੰ ਜਾਣਦਾ, ਉਹ YouTube ਤੋਂ, Facebook ਤੋਂ ਸੁਣ ਕੇ ਤੇ ਪ੍ਰਚਾਰ ਕੀਤੀ ਜਾਂਦੇ ਨੇ। ਮੈਂ ਇੱਕ ਗੱਲ ਉਹਨਾਂ ਨੂੰ ਕਹਿਣਾ ਚਾਹਣਾ ਵਾਂ। ਇੱਕ ਵਾਰ ਇੱਕ ਪਿੰਡ ਸੀਗਾ, ਉਹ ਜੰਗਲ ਦੇ ਲਾਗੇ ਸੀਗਾ। ਇੱਕ ਦਿਨ ਉਹ ਪਿੰਡ ਦੇ ਵਿੱਚੋਂ ਮੱਝ ਖੁੱਲੀ ਤੇ ਜੰਗਲ 'ਚ ਵੜ ਗਈ। ਇੱਕ ਸ਼ੇਰ ਬੈਠਾ ਸੀ ਤੇ ਜਦੋਂ ਉਹਨੇ ਵੇਖਿਆ ਕਿ ਮੱਝ ਮੇਰੇ ਵੱਲ ਆਉਂਦੀ ਪਈ, ਮੱਝ ਨੇ ਸ਼ੇਰ ਨੂੰ ਵੇਖਿਆ ਤੇ ਸ਼ੇਰ ਨੇ ਮੱਝ ਨੂੰ ਵੇਖਿਆ ਤੇ ਸ਼ੇਰ ਮੱਝ ਦੇ ਮਗਰ ਲੱਗ ਗਿਆ। ਮੱਝ ਬੈਕ ਨੂੰ ਭੱਜੀ ਤੇ ਭੱਜਦਿਆਂ ਭੱਜਦਿਆਂ ਇੱਕ ਦਲਦਲ 'ਚ ਗਈ ਚਲੀ। ਸ਼ੇਰ ਵੀ ਮਗਰ ਭੱਜ ਕੇ ਉਹ ਦਲਦਲ 'ਚ ਗਿਆ ਚਲਾ। ਸ਼ੇਰ ਮੱਝ ਨੂੰ ਵੇਖ ਰਿਹਾ ਸੀ ਤੇ ਮੱਝ ਸ਼ੇਰ ਨੂੰ ਵੇਖ ਰਹੀ ਸੀ। ਮੱਝ ਥੋੜਾ ਜਿਹਾ ਹੱਸ ਪਈ ਤੇ ਸ਼ੇਰ ਕਹਿੰਦਾ, ਤੈਨੂੰ ਡਰ ਨਹੀਂ ਲੱਗਦਾ? ਮੈਂ ਜੰਗਲ ਦਾ ਰਾਜਾ, ਆਪਾਂ ਦੋਨੇ ਮੌਤ ਦੇ ਮੂੰਹ ਦੇ ਵਿੱਚ ਖੜੇ, ਤੈਨੂੰ ਡਰ ਨਹੀਂ ਲੱਗਦਾ? ਕਹਿੰਦੀ, ਇਹ ਨਾ ਕਹਿ ਆਪਾਂ ਮੌਤ ਦੇ ਮੂੰਹ 'ਚ ਆ, ਤੂੰ ਇਹ ਕਹਿ ਕਿ ਮੈਂ ਮੌਤ ਦੇ ਮੂੰਹ 'ਚ ਆ। ਸ਼ੇਰ ਹੈਰਾਨ ਹੋ ਗਿਆ ਵੀ ਤੇਰੀ ਕਿਵੇਂ ਜੁਰਤ ਪਈ, ਮੈਂ ਤਾਂ ਜੰਗਲ ਦਾ ਰਾਜਾ, ਮੈਂ ਕਿਵੇਂ ਕੱਲਾ ਫਸਿਆ, ਫਸੀ ਤਾਂ ਤੂੰ ਵੀ ਹੈ। ਉਹ ਕਹਿੰਦੀ, ਨਹੀਂ, ਮੇਰਾ ਮਾਲਕ ਮੈਨੂੰ ਲੱਭਦਾ ਲੱਭਦਾ ਕੁਝ ਸਮੇਂ ਬਾਅਦ ਇੱਥੇ ਆ ਜਾਏਗਾ ਤੇ ਤੈਨੂੰ ਕੌਣ ਬਚਾਵੇਗਾ, ਤੇਰਾ ਤਾਂ ਕੋਈ ਮਾਲਕ ਹੀ ਨਹੀਂ ਹੈਗਾ। ਖੁਦਾ ਦੇ ਲੋਕੋ, ਜਿਹੜੇ ਲੋਕ YouTube ਤੋਂ, Facebook ਤੋਂ ਸੁਣ ਕੇ ਪ੍ਰਚਾਰ ਸੁਣਾਈ ਜਾਂਦੇ, ਜਿਨ੍ਹਾਂ ਨੇ ਕੋਈ ਇਬਾਦਤ ਵਾਲੀ ਜਗ੍ਹਾ ਨਹੀਂ ਚੁਣੀ, ਜਿਨ੍ਹਾਂ ਨੇ ਕੋਈ ਗੁਰੂ ਹੀ ਨਹੀਂ ਧਾਰਿਆ, ਤੇ ਜਦੋਂ ਉਹ ਫਸ ਜਾਏਗਾ ਤੇ ਫਿਰ ਬਚਾਉਣ ਕੌਣ ਆਏਗਾ? ਸਾਡਾ ਸਾਰਿਆਂ ਦਾ ਗੁਰੂ ਪਰਮੇਸ਼ਵਰ ਹੈ।
ਸਾਡੇ ਸਾਰਿਆਂ ਦਾ ਗੁਰੂ ਪਰਮੇਸ਼ਰ ਏ, ਪਰ ਪਰਮੇਸ਼ਰ ਨੇ ਜਿਹੜੀ ਏ ਇੱਕ ਵਿਵਸਥਾ ਠਹਿਰਾਈ ਏ ਕਿ ਤੁਸੀਂ ਗੁਰੂ ਦੇ ਅਧੀਨ ਚੱਲਣਾ ਹੈ। ਜੇ ਕਿਸੇ ਨੂੰ ਪੁੱਛੋ, ਭਾਈ ਤੂੰ ਪ੍ਰਚਾਰ ਕਿਵੇਂ ਕਰਨਾ ਪਿਆ? ਉਹ ਕਹਿੰਦਾ ਬਸ ਮੈਨੂੰ ਪ੍ਰਭੂ ਨੇ ਕਿਹਾ। ਉਹ ਲੱਗਾ ਹੋਇਆ, ਜਿਹੋ ਜਿਹੀ ਮਰਜ਼ੀ ਸਿੱਖਿਆ ਦਿੱਤੀ ਜਾਂਦਾ। ਇਸ ਲਈ ਪਹਿਲਾਂ ਗੁਰੂ ਧਰੋ, ਫਿਰ ਉਹ।